ਆ ਜਿਹੜੀਆਂ ਲੀਰਾਂ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਬਾਰੇ ਬਕਵਾਸ ਕਰਦੀਆਂ ਨੇ, ਕੰਨ ਖੋਲ੍ਹ ਕੇ ਸੁਣ ਲਓ, ਮੈਨੂੰ ਸਾਰਿਆਂ ਦੀ ਔਕਾਤ ਦਾ ਪਤਾ। ਕਿਰਪਾ ਕਰਕੇ ਭੌਂਕੋ ਨਾ, ਆਪਦੇ ਕੰਮ ਤੱਕ ਮਤਲਬ ਰੱਖੋ। ਤੇ ਦੂਜੀ ਗੱਲ ਮੈਂ ਕਰਨੀ ਆ ਉਹਨਾਂ ਲੋਕਾਂ ਦੇ ਬਾਰੇ ਜਿਨ੍ਹਾਂ ਲੋਕਾਂ ਦੇ ਪੈਸੇ ਭਾਨੇ ਸਿੱਧੂ ਨੇ ਠੱਗ ਏਜੰਟਾਂ ਤੋਂ ਵਾਪਸ ਕਰਵਾਏ। ਬਸ ਦੋ ਚਾਰ ਬੰਦਿਆਂ ਨੂੰ ਛੱਡ ਕੇ ਉਹਨਾਂ ਲੋਕਾਂ ਚੋਂ ਕੋਈ ਵੀ ਬੰਦਾ ਭਾਨੇ ਸਿੱਧੂ ਦੇ ਅੱਜ ਨਾਲ ਨਹੀਂ ਖੜਿਆ। ਸਾਡੇ ਲੋਕ ਸਿਰਫ ਬੰਦੇ ਨੂੰ ਵਰਤਣਾ ਜਾਣਦੇ ਆ, ਜਦੋਂ ਇਹਨਾਂ ਦਾ ਮਤਲਬ ਪੂਰਾ ਹੋ ਜਾਂਦਾ, ਉਹਦੀ ਢੂਹੇ ਤੇ ਲੱਤ ਮਾਰਦੇ ਆ ਵੀ ਤੂੰ ਕੌਣ ਤੇ ਮੈਂ ਕੌਣ। ਤੇ ਇੱਕ ਆ ਲੁਧਿਆਣੇ ਦਾ ਗੁਰਵਿੰਦਰ ਸਿੰਘ, ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਬਕਵਾਸ ਕਰ ਰਿਹਾ ਕਿ ਮੈਂ ਪੁਲਿਸ ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ। ਇਹ ਬੰਦਾ ਬਸ ਸਿਰਫ ਫੁਕਰੀਆਂ ਮਾਰ ਰਿਹਾ। ਸਾਨੂੰ ਪ੍ਰਸ਼ਾਸਨ ਦੇ ਉੱਪਰ ਭਰੋਸਾ ਵੀ ਪ੍ਰਸ਼ਾਸਨ ਕਦੇ ਵੀ ਇਹ ਹਰਕਤ ਨਹੀਂ ਕਰ ਸਕਦਾ। ਆ ਜਿਹੜੀਆਂ ਲੀਰਾਂ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਬਾਰੇ ਬਕਵਾਸ ਕਰਦੀਆਂ ਨੇ, ਕੰਨ ਖੋਲ੍ਹ ਕੇ ਸੁਣ ਲਓ, ਮੈਨੂੰ ਸਾਰਿਆਂ ਦੀ ਔਕਾਤ ਦਾ ਪਤਾ। ਕਿਰਪਾ ਕਰਕੇ ਭੌਂਕੋ ਨਾ, ਆਪਦੇ ਕੰਮ ਤੱਕ ਮਤਲਬ ਰੱਖੋ। ਤੇ ਦੂਜੀ ਗੱਲ ਮੈਂ ਕਰਨੀ ਆ ਉਹਨਾਂ ਲੋਕਾਂ ਦੇ ਬਾਰੇ ਜਿਨ੍ਹਾਂ ਲੋਕਾਂ ਦੇ ਪੈਸੇ ਭਾਨੇ ਸਿੱਧੂ ਨੇ ਠੱਗ ਏਜੰਟਾਂ ਤੋਂ ਵਾਪਸ ਕਰਵਾਏ। ਬਸ ਦੋ ਚਾਰ ਬੰਦਿਆਂ ਨੂੰ ਛੱਡ ਕੇ ਉਹਨਾਂ ਲੋਕਾਂ ਚੋਂ ਕੋਈ ਵੀ ਬੰਦਾ ਭਾਨੇ ਸਿੱਧੂ ਦੇ ਅੱਜ ਨਾਲ ਨਹੀਂ ਖੜਿਆ। ਕਿਉਂ ਬਈ, ਤੁਹਾਡਾ ਫਰਜ਼ ਨਹੀਂ ਬਣਦਾ ਸੀ? ਇਹ ਤਾਂ ਉਹੀ ਗੱਲ ਹੋ ਗਈ ਵੀ ਕੰਮ ਕੱਢਿਆ, ਬੰਦਾ ਛੱਡਿਆ, ਬਸ ਇਹ ਔਕਾਤ ਆ ਲੋਕਾਂ ਦੀ। ਸਾਡੇ ਲੋਕ ਸਿਰਫ ਬੰਦੇ ਨੂੰ ਵਰਤਣਾ ਜਾਣਦੇ ਆ, ਜਦੋਂ ਇਹਨਾਂ ਦਾ ਮਤਲਬ ਪੂਰਾ ਹੋ ਜਾਂਦਾ, ਉਹਦੀ ਢੂਹੇ ਤੇ ਲੱਤ ਮਾਰਦੇ ਆ ਵੀ ਤੂੰ ਕੌਣ ਤੇ ਮੈਂ ਕੌਣ। ਅੱਜ ਭਾਨੇ ਸਿੱਧੂ ਤੇ ਵਖਤ ਪਿਆ, ਤੁਹਾਡਾ ਫਰਜ਼ ਬਣਦਾ ਸੀ ਉਹਦੇ ਨਾਲ ਖੜਨ ਦਾ, ਪਰ ਦੋ ਚਾਰ ਬੰਦਿਆਂ ਨੂੰ ਛੱਡ ਕੇ ਕੋਈ ਵੀ ਬੰਦਾ ਭਾਨੇ ਸਿੱਧੂ ਦੇ ਨਾਲ ਨਹੀਂ ਖੜਿਆ। ਜਿਨ੍ਹਾਂ ਲੋਕਾਂ ਦੇ ਠੱਗ ਏਜੰਟਾਂ ਤੋਂ ਉਹ ਬੰਦੇ ਨੇ ਪੈਸੇ ਵਾਪਸ ਕਰਾਏ, ਘੱਟੋ ਘੱਟ ਤੁਸੀਂ ਲੋਕ ਤਾਂ ਨਾਲ ਖੜਦੇ। ਤੇ ਇੱਕ ਆ ਲੁਧਿਆਣੇ ਦਾ ਗੁਰਵਿੰਦਰ ਸਿੰਘ, ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਬਕਵਾਸ ਕਰ ਰਿਹਾ ਕਿ ਮੈਂ ਪੁਲਿਸ ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ। ਇਹ ਬੰਦਾ ਬਸ ਸਿਰਫ ਫੁਕਰੀਆਂ ਮਾਰ ਰਿਹਾ। ਸਾਨੂੰ ਪ੍ਰਸ਼ਾਸਨ ਦੇ ਉੱਪਰ ਭਰੋਸਾ ਵੀ ਪ੍ਰਸ਼ਾਸਨ ਕਦੇ ਵੀ ਇਹ ਹਰਕਤ ਨਹੀਂ ਕਰ ਸਕਦਾ। ਸਾਨੂੰ ਪੁਲਿਸ ਦੇ ਉੱਪਰ ਭਰੋਸਾ ਵੀ ਉਹ ਨਹੀਂ ਕਰ ਸਕਦੇ ਇਹ ਚੀਜ਼। ਤੇ ਮੈਂ ਇੱਕ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਦੇ ਅੱਗੇ ਬੇਨਤੀ ਕਰਦਾ ਵੀ ਜਿਹੜੀ ਇਹ ਗੁਰਵਿੰਦਰ ਸਿੰਘ ਨੇ ਚਵਲ ਮਾਰੀ ਆ ਵੀ ਮੈਂ ਪੁਲਿਸ ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ, ਇਹ ਗੱਲ ਦੇ ਕਰਕੇ ਪੁਲਿਸ ਪ੍ਰਸ਼ਾਸਨ ਬਦਨਾਮ ਹੋ ਰਿਹਾ। ਲੋਕਾਂ ਦੇ ਵਿੱਚ ਪ੍ਰਸ਼ਾਸਨ ਦੀ ਜਿਹੜੀ ਛਵੀ ਆ, ਉਹ ਖਰਾਬ ਹੋ ਰਹੀ ਆ। ਸੋ ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਦੇ ਅੱਗੇ ਬੇਨਤੀ ਕਰਦਾ ਕਿ ਇਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਪਦਾ ਨਾਂ ਤਾਂ ਇਹਦਾ ਬਦਨਾਮ ਹੈਗਾ ਹੀ ਆ, ਪ੍ਰਸ਼ਾਸਨ ਦਾ ਨਾਂ ਵੀ ਇਹ ਬੰਦਾ ਬਦਨਾਮ ਕਰ ਰਿਹਾ ਹੈਗਾ।
ਸੋ ਇਸ ਕਰਕੇ ਜਿਹੜੀ ਇਹਨੇ ਇਹ ਬਕਵਾਸ ਕੀਤੀ ਆ ਵੀ ਮੈਂ ਪੁਲਿਸ ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ, ਇਹ ਗੱਲ ਨੂੰ ਲੈ ਕੇ ਇਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਤੇ ਮੈਂ ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ ਤੇ ਲੋਕਾਂ ਦੇ ਅੱਗੇ ਮੈਂ ਬੇਨਤੀ ਕਰਦਾ ਕਿ ਮੇਰੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਪ੍ਰਸ਼ਾਸਨ ਦੇ ਤੱਕ ਜ਼ਰੂਰ ਪਹੁੰਚਦਾ ਕੀਤਾ ਜਾਵੇ ਕਿ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਦੇ ਕੋਲ ਇਹ ਗੱਲ ਪਹੁੰਚੇ ਤੇ ਉਸ ਬੰਦੇ ਦੇ ਉੱਪਰ ਕਾਰਵਾਈ ਹੋਵੇ। ਸੋ ਇੰਨੀਆਂ ਬੇਨਤੀਆਂ ਮੈਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।